ਕਾਠਮੰਡੂ ਵੀ ਗਏ, ਤਿੰਨ ਵਾਰੀ ਹੇਮਕੁੰਟ ਸਾਹਿਬ ਵੀ ਗਏ, ਪੰਜ ਵਾਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੀ ਗਏ। ਮੈਨੂੰ ਘਾਟੀ ਤੋਂ ਕੋਈ ਉਹ ਨਹੀਂ ਸੀਗਾ। ਜਦੋਂ ਘਾਟੀ ਆਉਂਦੀ ਸੀ ਮੈਨੂੰ ਚਾਅ ਚੜਦਾ ਸੀਗਾ, cycle ਨੂੰ ਧੱਕਾ ਲਾ ਲਾ ਕੇ cycle ਨੂੰ ਪੂਰਾ ਚੜਾ ਲੈਣਾ ਤੇ ਜਦੋਂ ਉਤਰਾਈ ਹੁੰਦੀ ਸੀਗੀ ਤੇ ਬ੍ਰੇਕਾਂ ਲਾ ਲਾ ਕੇ cycle ਨੂੰ ਉਤਾਰ ਲੈਣਾ। ਤਿਹੱਤਰ ਹਜ਼ਾਰ ਕਿਲੋਮੀਟਰ ਚੱਲਿਆ ਹੈਗਾ ਤੇ cycle ਦਾ ਸਮਾਨ ਜੋ ਬਦਲੀ ਹੁੰਦਾ ਹੈਗਾ, cycle ਦੇ ਗਿਆਰਾਂ ਟਾਇਰ, ਚਾਰ ਟੂਪਾਂ, ਤਿੰਨ ਚੈਨਾਂ, ਤਿੰਨ ਸੈਂਟਰ ਐਕਸਲ, ਦੋ ਪਿੱਛੇ ਐਕਸਲ, ਦੋ ਅੱਗੇ ਫਰੇਮ ਚੱਕਾ, ਵੀਹ ਪੈਂਚਰ, ਇੰਨਾ cycle ਦਾ ਸਮਾਨ ਬਦਲੀ ਹੋਇਆ। ਪੈਂਚਰਾਂ ਵਿੱਚੋਂ ਦਸ ਪੈਂਚਰ ਮੈਂ ਖੁਦ ਹੱਥੀਂ ਲਾਏ ਗਏ, ਜੋ ਕਿ ਮੈਨੂੰ ਕੋਈ ਸਾਰਾ cycle ਦਾ ਸਮਾਨ ਮੇਰੇ ਕੋਲ ਹੀ ਸੀਗਾ।
ਅੱਛਾ। ਹੂੰ
ਪੂਰੀ ਮਿਲ ਕੇ ਤਿਆਰੀ ਦੇ ਨਾਲ ਮੈਂ ਘਰੋਂ ਨਿ- ਨਿਕਲਿਆ ਸੀਗਾ। ਰਸਤੇ ਵਿੱਚ ਸਾਰੇ ਭਾਰਤ ਵਿੱਚ ਚਾਹੇ ਮੇਰਾ ਵੀਰ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਸੀ ਜਿੰਨੇ ਵੀ ਮੇਰੇ ਵੀਰ ਸੀਗੇ, ਸਾਰੇ ਵੀਰਾਂ ਨੇ ਮੇਰਾ ਬਹੁਤ ਧੰਨਵਾਦ ਕੀਤਾ, ਬਹੁਤ ਉਹਨਾਂ ਲੋਕਾਂ ਨੇ ਮੇਰਾ ਸਹਿਯੋਗ ਕੀਤਾ।
ਸਹਿਯੋਗ।
ਪਹਾੜਾਂ ਵਿੱਚ ਮੈਨੂੰ ਕੋਈ ਦਿੱਕਤ ਨਹੀਂ ਆਈ, ਬਸ ਭਾਸ਼ਾ ਦੀ ਮਿਲ ਕੇ ਪ੍ਰੋਬਲਮ ਆਈ ਹੈ ਜੋ ਆਈ ਹੈਗੀ, ਬਾਕੀ ਯਾਤਰਾ ਬਹੁਤ ਵਧੀਆ ਰਹੀ ਹੈ ਸੀਗਾ।
ਹੂੰ ਹੂੰ
ਜਿਵੇਂ ਨਾਗਾਲੈਂਡ ਦੇ ਵਿੱਚ ਲੋਕਾਂ ਦਾ ਖਾਣਾ ਬਹੁਤ ਹੋਰ ਤਰ੍ਹਾਂ, ਆਪਣਾ ਆਪਣਾ ਉਹਨਾਂ ਦਾ ਮਤਲਬ ਕਿ ਜਿਸ ਤਰ੍ਹਾਂ ਖਾਣਾ ਉਹਨਾਂ ਨੂੰ ਚੰਗਾ ਲੱਗਦਾ ਹੈਗਾ, ਜਾਂ ਹੋਰ ਵੀ ਸਟੇਟਾਂ ਵਿੱਚ ਮਤਲਬ ਕਿ ਖਾਣਾ ਮੈਨੂੰ ਨਹੀਂ ਮਤਲਬ ਕਿ ਮਿਲਿਆ, ਉੱਥੇ ਕੋਈ ਛੋਲੇ ਖਾ ਕੇ, ਪੀਸ ਖਾ ਕੇ, ਕੋਈ ਬਿਸਕੁਟ ਵਗੈਰਾ ਖਾ ਕੇ ਗੁਜ਼ਾਰਾ ਕੀਤਾ ਉਹਨਾਂ ਸਟੇਟਾਂ ਵਿੱਚ ਤੇ ਅੱਗੇ ਵੱਧਦਾ ਗਿਆ।
ਹੂੰ ਹੂੰ। ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਅੱਜ ਇੱਕ ਬਾਬਾ ਜੀ ਨਾਲ ਮਿਲਾਉਣ ਲੱਗੇ ਆ ਤੁਹਾਨੂੰ, ਜਿਹੜੇ ਪੂਰੇ ਭਾਰਤ ਨੂੰ ਘੁੰਮ ਚੁੱਕੇ ਐ, ਦੁਨੀਆ ਦੇ ਹਰ ਇੱਕ ਕੋਨੇ ਤੇ, ਭਾਰਤ ਦੇ ਕੋਨੇ-ਕੋਨੇ ਤੇ ਜਾ ਚੁੱਕੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਬਾ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ Safar Television ਤੇ।
ਧੰਨਵਾਦ ਜੀ, ਧੰਨਵਾਦ
ਜੀ। ਸਭ ਤੋਂ ਪਹਿਲਾਂ ਬਾਬਾ ਜੀ ਜਿਹੜੇ ਆਪਾਂ ਨੂੰ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਆਪਣੇ ਬਾਰੇ ਥੋੜਾ ਜਿਹਾ ਦੱਸੋ, ਆਪਣੀ ਜ਼ਿੰਦਗੀ ਬਾਰੇ ਦੱਸੋ।
ਮੇਰਾ ਪਿੰਡ ਕੋਟਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਮੇਰਾ ਨਾਮ ਮੇਜਰ ਸਿੰਘ। ਪਿੰਡ ਕੋਟਭਾਈ ਤੋਂ ਯਾਤਰਾ ਆਰੰਭ ਕੀਤੀ cycle ਤੇ, ਜੋ ਕਿ ਪੂਰੇ ਭਾਰਤ ਦੀ ਯਾਤਰਾ ਤੈਅ ਹੋ ਚੁੱਕੀ ਹੈ ਉੱਨੀ ਮਹੀਨਿਆਂ ਦੇ ਵਿੱਚ, ਜਿਸ ਦੇ ਵਿੱਚ ਸਾਰਾ cycle ਤਿਹੱਤਰ ਹਜ਼ਾਰ ਕਿਲੋਮੀਟਰ ਚੱਲਿਆ ਹੈਗਾ। ਤੇ cycle ਦਾ ਸਮਾਨ ਜੋ ਬਦਲੀ ਹੁੰਦਾ ਹੈਗਾ, cycle ਦੇ ਗਿਆਰਾਂ ਟਾਇਰ, ਚਾਰ ਟੂਪਾਂ, ਤਿੰਨ ਚੈਨਾਂ, ਤਿੰਨ ਸੈਂਟਰ ਐਕਸਲ, ਦੋ ਪਿੱਛੇ ਐਕਸਲ, ਦੋ ਅੱਗੇ ਫਰੇਮ ਚੱਕਾ, ਵੀਹ ਪੈਂਚਰ, ਇੰਨਾ cycle ਦਾ ਸਮਾਨ ਬਦਲੀ ਹੋਇਆ ਹੈਗਾ। ਬਾਕੀ ਰਸਤੇ ਵਿੱਚ ਸਾਰੇ ਭਾਰਤ ਵਿੱਚ ਚਾਹੇ ਮੇਰਾ ਵੀਰ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਸੀ ਜਿੰਨੇ ਵੀ ਮੇਰੇ ਵੀਰ ਸੀਗੇ, ਸਾਰੇ ਵੀਰਾਂ ਨੇ ਮੇਰਾ ਬਹੁਤ ਧੰਨਵਾਦ ਕੀਤਾ, ਬਹੁਤ ਉਹਨਾਂ ਲੋਕਾਂ ਨੇ ਮੇਰਾ ਸਹਿਯੋਗ ਕੀਤਾ, ਜੋ ਸਹਿਯੋਗ ਦੇ ਨਾਲ ਮੈਂ ਯਾਤਰਾ ਮਿਲ ਕੇ ਪੂਰੀ ਕਰਕੇ ਆਇਆਗਾ।
ਸਹਿਯੋਗ।
ਉੱਨੀ ਮਹੀਨਿਆਂ ਵਿੱਚ ਬਹੁਤ ਵਧੀਆ ਲੋਕਾਂ ਨਾਲ ਮੇਲ ਮਿਲਾਪ ਹੋਇਆ।
ਹੂੰ।
ਤੇ ਉੱਨੀ ਮਹੀਨਿਆਂ ਵਿੱਚ ਯਾਤਰਾ ਪਿੰਡ ਕੋਟ ਪਈ ਜਦੋਂ ਸਮਾਪਤ ਕੀਤੀ ਤਾਂ ਪਿੰਡ ਕੋਟਪਈ ਦੇ ਲੋਕਾਂ ਨੇ ਮੈਨੂੰ ਹੱਥਾਂ ਤੇ ਚੁੱਕ ਲਿਆ, ਜੋ ਕਿ ਮੈਂ ਆਪਣਾ ਪਿੰਡ ਦਾ ਦੇਣ ਨਹੀਂ ਦੇ ਸਕਦਾ।
ਹੂੰ ਜੀ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਸਾਰ ਦੇ ਵਿੱਚ ਦੱਸਿਆ ਤੁਸੀਂ ਭਾਰਤ ਦੀ ਯਾਤਰਾ ਕੀਤੀ ਤਾਂ ਮਾਈਂਡ ਦੇ ਵਿੱਚ ਕਿੱਥੋਂ ਆਇਆ, ਦਿਮਾਗ ਦੇ ਵਿੱਚ ਕਿੱਥੋਂ ਆਇਆ ਵੀ ਕਿਉਂ ਭਾਰਤ ਘੁੰਮਿਆ ਜਾਵੇ, ਸੋਚਿਆ ਕਿਵੇਂ ਇਹ?
ਜੀ, ਬਾਬਾ ਨਾਨਕ ਜੀ ਜੋ ਚਾਰ ਉਦਾਸੀਆਂ ਕੀਤੀਆਂ, ਜੋ ਆਪਸੀ ਭਾਈਚਾਰੇ ਦਾ ਸੰਦੇਸ਼ ਲੈ ਕੇ ਨਿਕਲਿਆ ਸੀਗਾ।
ਹੂੰ ਹੂੰ
ਬਾਬਾ ਨਾਨਕ ਜੀ ਕਾਠਮੰਡੂ ਵੀ ਗਏ ਹੈਗੇ ਤੇ ਭਾਰਤ ਵਿੱਚ ਵੀ ਗਏ ਆ, ਹੋਰ ਵੀ ਦੁਨੀਆ ਦੇ ਵਿੱਚ ਕਈ ਥਾਵਾਂ ਤੇ ਚਾਰ ਉਦਾਸੀਆਂ ਵਿੱਚ ਬਾਬਾ ਨਾਨਕ ਜੀ ਜੋ ਉਪਦੇਸ਼ ਦੇਣ ਵਾਸਤੇ ਗਏ ਸੀ, ਜੋ ਹਿੰਦੂ ਮੁਸਲਮ ਸਿੱਖ ਈਸਾਈ ਸਭ ਭਾਈ ਭਾਈ, ਉਸ ਉਪਦੇਸ਼ ਤੇ ਮੈਂ ਵੀ cycle ਲੈ ਕੇ ਤੁਰਿਆ ਤੇ ਮੈਨੂੰ ਲੋਕਾਂ ਵੱਲੋਂ ਚੰਗਾ ਹੰਗਾਰਾ ਮਿਲਿਆ ਜੀ।
ਜੀ, ਹੂੰ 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 ਇਹ ਗੱਲ ਹੋਰ ਹੈ ਬਾਬਾ ਜੀ, ਅ ਜਦੋਂ ਤੁਹਾਡੀ ਉਮਰ ਜਾਣ ਸਕਦਾ ਮੈਂ ਕਿੰਨੀ ਉਮਰ ਹੈ?
ਮੇਰੀ ਉਮਰ ਹੁਣ ਤਾਂ ਜੀ ਬਾਹਠ ਸਾਲ ਹੋ ਗਈ ਹੈਗੀ।
ਅੱਛਾ, ਬਾਹਠ ਸਾਲ ਉਮਰ ਹੈ ਤੁਹਾਡੀ?
ਹਾਂ ਜੀ। ਤੇ ਜਦੋਂ ਯਾਤਰਾ ਤੇ ਪੰਦਰਾਂ ਤਿੰਨ ਬਾਨਵੇਂ ਤੋਂ ਸਤਾਰਾਂ ਦਾ ਤਰਾਨਵੇਂ ਪੂਰੇ ਉੱਨੀ ਮਹੀਨੇ ਬਣਦੇ ਹੈਗੇ, ਉਦੋਂ ਉਮਰ ਤਕਰੀਬਨ ਮੇਰੀ ਚੌਵੀ ਸਾਲ ਬਣਦੀ ਸੀਗੀ।
ਹੂੰ ਹੂੰ ਹੂੰ
ਚੌਵੀ ਸਾਲ ਦੀ ਉਮਰ ਵਿੱਚ ਮੈਂ cycle ਹੀਰੋ ਜੈਟ cycle ਲੈ ਕੇ ਨਿਕਲਿਆ ਤੇ ਬਹੁਤ ਹੀ ਮਿਲ ਕੇ ਵਧੀਆ ਯਾਤਰਾ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਯਾਤਰਾ ਬਹੁਤ ਸੋਹਣੀ ਹੋਈ
ਹੂੰ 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 ਜੀ। ਤੇ ਉਹ ਜਦੋਂ ਤੁਸੀਂ ਰਸਤੇ ਦੇ ਵਿੱਚ ਗਏ, ਕਿਉਂਕਿ ਅਕਸਰ ਹੀ ਜ਼ਿੰਦਗੀ ਦੇ ਵਿੱਚ ਵੀ ਜਾਂ ਅਕਸਰ ਵੀ ਅਸੀਂ ਟਰੈਵਲ ਕਰਦੇ ਹਾਂ, ਅਕਸਰ ਹੀ ਜਦੋਂ ਗੁਜ਼ਰਦੇ ਹਾਂ ਜ਼ਿੰਦਗੀ ਦੇ ਵਿੱਚ ਚੱਲਦੇ ਹਾਂ ਤਾਂ ਦਿੱਕਤਾਂ ਬਹੁਤ ਆਉਂਦੀਆਂ। ਰਸਤੇ ਦੇ ਵਿੱਚ ਦਿੱਕਤਾਂ ਕੀ ਕੀ ਆਈਆਂ, ਸਮੱਸਿਆ ਕੀ ਕੀ ਆਈਆਂ?
ਵੈਸੇ ਹੀ ਪੂਰੇ ਭਾਰਤ ਦੇ ਵਿੱਚ ਭਾਸ਼ਾ ਦੀ ਪ੍ਰੋਬਲਮ ਆਈ ਹੈਗੀ, ਕਿਉਂਕਿ ਆਪਣੀ ਜੋ ਪੰਜਾਬੀ ਭਾਸ਼ਾ ਹੈ, ਮਾਂ ਬੋਲੀ ਹੈਗੀ, ਇਹ ਬਾਹਰ ਨਹੀਂ ਚੱਲਦੀ ਗੀ, ਘੱਟ ਆਉਂਦੀ ਹੈਗੀ, ਜਾਂ ਅਲੱਗ-ਅਲੱਗ ਭਾਸ਼ਾ ਹੈਗੀਆਂ, ਤੇ ਉਹਨਾਂ ਭਾਸ਼ਾ ਦੇ ਵਿੱਚ ਮੈਨੂੰ ਬੜੀ ਦਿੱਕਤ ਆਉਂਦੀ ਸੀਗੀ।
ਅੱਛਾ। ਹੂੰ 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 ਘੱਟ ਆਉਂਦੀ ਹੈ ਲੋਕਾਂ ਨੂੰ। ਹੂੰ ਜੀ, ਹੂੰ
ਜੋ ਮੈਂ ਹਿੰਦੀ ਭਾਸ਼ਾ ਸਿੱਖੀ ਸੀਗੀ ਆਪਣੇ ਸਕੂਲ ਦੇ ਵਿੱਚੋਂ, ਆਪਣੇ ਪਿੰਡ ਕੋਟਭਾਈ ਦੇ ਵਿੱਚੋਂ, ਉਸ ਹਿੰਦੀ ਭਾਸ਼ਾ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਹਿੰਦੀ ਬੋਲ ਬੋਲ ਕੇ ਉਹਦਾ ਰਸਤਾ ਲੋਕਾਂ ਤੋਂ, ਵੀਰਾਂ ਤੋਂ ਲੈਣਾ ਤੇ ਉਸ ਦੇ ਨਾਲ ਮੇਰੀ ਯਾਤਰਾ ਮਤਲਬ ਕਿ ਬਹੁਤ ਵਧੀਆ ਹੋਈ ਹੈਗੀ।
ਹੂੰ ਅੱਛਾ। ਹੂੰ ਅੱਛਾ, ਹਿੰਦੀ ਬੋਲ ਲੈਂਦੇ ਸੀ ਤੇ ਲੋਕਾਂ ਤੋਂ ਰਾਹ ਪੁੱਛ ਲੈਂਦੇ ਸੀ, ਫੇਰ ਚੱਲ ਜਾਂਦੇ ਸੀ ਆਪਦੀ ਮੰਜ਼ਿਲ ਵੱਲ।
ਹਾਂਜੀ।
ਤੇ ਬਾਬਾ ਜੀ, ਇਹ ਤੁਸੀਂ ਅੱਕੇ ਜਾਂ ਥੱਕੇ ਨਹੀਂ ਆਪਣੇ ਯਾਤਰਾ ਦੇ ਵਿੱਚ?
ਬਿਲਕੁਲ ਜੀ, ਥਕਾਵਟ ਤਾਂ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਘਾਟੀਆਂ ਸੀ ਭਾਰਤ ਵਿੱਚ।
ਹੂੰ
ਕਾਠਮੰਡੂ ਵੀ ਗਏ ਤਿੰਨ ਵਾਰੀ, ਹੇਮਕੁੰਟ ਸਾਹਿਬ ਵੀ ਗਏ ਪੰਜ ਵਾਰੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੀ ਗਏ।
ਹੂੰ ਹੂੰ
ਮੈਨੂੰ ਘਾਟੀ ਤੋਂ ਕੋਈ ਉਹ ਨਹੀਂ ਸੀਗਾ।
ਹੂੰ
ਜਦੋਂ ਘਾਟੀ ਆਉਂਦੀ ਸੀ ਮੈਨੂੰ ਚਾਅ ਚੜ੍ਹਦਾ ਸੀਗਾ, cycle ਨੂੰ ਧੱਕਾ ਲਾ ਲਾ ਕੇ cycle ਨੂੰ ਪੂਰਾ ਚੜ੍ਹਾ ਲੈਣਾ ਤੇ ਜਦੋਂ ਉਤਰਾਈ ਹੁੰਦੀ ਸੀਗੀ ਤੇ ਬ੍ਰੇਕਾਂ ਲਾ ਲਾ ਕੇ cycle ਨੂੰ ਉਤਾਰ ਲੈਣਾ।
ਹੂੰ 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 ਹੂੰ
ਪਹਾੜਾਂ ਵਿੱਚ ਮੈਨੂੰ ਕੋਈ ਦਿੱਕਤ ਨਹੀਂ ਆਈ, ਬਸ ਭਾਸ਼ਾ ਦੀ ਮਿਲ ਕੇ ਪ੍ਰੋਬਲਮ ਆਈ ਹੈ ਜੋ ਆਈ ਹੈਗੀ, ਬਾਕੀ ਯਾਤਰਾ ਬਹੁਤ ਵਧੀਆ ਰਹੀ ਹੈਗੀ।
ਹੂੰ ਹੂੰ ਤੇ ਜਿੱਦਾਂ ਗੱਲ ਕਰੀਏ, ਤੁਸੀਂ ਗਏ ਤਾਂ ਫੈਮਿਲੀ ਨੇ ਨਹੀਂ ਕਿਹਾ ਭਾਈ ਰਹਿਣ ਦੇ, ਘਰੇ ਰਹਿ ਕੇ ਕਿਉਂ ਟਾਈਮ ਵੇਸਟ ਕਰਦੇ ਹੋ, ਕਿਹਾ ਨਹੀਂ ਫੈਮਿਲੀ ਨੇ?
ਬਾਈ ਜੀ, ਮੇਰੇ ਜੋ ਭੈਣ ਭਾਈ ਜਾਂ ਪਿੰਡ ਦੇ ਲੋਕ, ਬਲਕਿ ਲੋਕੀ ਪਿੰਡ ਦੇ ਵਿੱਚ ਬੜੀਆਂ ਗੱਲਾਂ ਕਰਦੇ ਆ, ਰਸਤੇ 'ਚ ਤੈਨੂੰ ਸ਼ੇਰ ਖਾ ਜੂਗਾ, ਹਾਥੀ ਮਾਰ ਦੇਣਗੇ, ਆਹ ਕੁਛ ਚੋਰ ਲੁੱਟ ਲੈਣਗੇ ਜਾਂ ਤੇਰਾ ਐਕਸੀਡੈਂਟ ਹੋ ਜਾਊਗਾ।
ਪਰਿਵਾਰ ਨੂੰ। ਹੂੰ ਹੂੰ ਚੋਰ ਲੁੱਟ ਲੈਣਗੇ। ਹੂੰ ਹੂੰ
ਇਹਨਾਂ ਚੀਜ਼ਾਂ ਦੀ ਪਰਵਾਹ, ਕਿਉਂਕਿ ਬਾਬੇ ਨਾਨਕ ਦੇ ਸਿਰ ਤੇ ਹੱਥ ਹੋਵੇ ਤਾਂ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਮੈਨੂੰ ਆਈ।
ਹੂੰ ਚੋ ਚੋਰਾਂ ਚੂਰਾਂ ਨਾਲ ਕਦੇ ਸਾਹਮਣਾ ਹੋਇਆ, ਲਟੇਰਿਆਂ ਨਾਲ?
ਨਹੀਂ ਜੀ, ਬਾਕੀ ਆਪ ਚੰਗਾ ਜੱਗ ਚੰਗਾ, ਆਪਾਂ ਲੋਕਾਂ ਨੂੰ ਮਿਲ ਵਰਤਨ ਬਹੁਤ ਵਧੀਆ ਲੱਗਿਆ ਜੀ।
ਹੂੰ
ਮੇਰਾ ਵਿਦੇਸ਼ ਵੀ ਆਪਸੀ ਭਾਈਚਾਰਾ ਸਤਿਗੁਰਾਂ ਟੂਰ ਲੈ ਕੇ ਨਿਕਲਿਆ ਸੀ, ਜਿਸ ਦਾ ਮੈਨੂੰ ਚੰਗਾ ਹੰਗਾਰਾ ਮਿਲਿਆ।
ਹੂੰ
ਬਹੁਤ ਵਧੀਆ ਯਾਤਰਾ ਪਰਮਾਤਮਾ ਨੇ ਬਾਬਾ ਨਾਨਕ ਨੇ ਬਹੁਤ ਵਧੀਆ ਯਾਤਰਾ ਕਰਵਾਈ ਹੈ ਜੀ।
ਹੂੰ ਹੂੰ ਫਿਰ ਫਿਰ ਬਾਬਾ ਜੀ, ਜਿਵੇਂ ਆਪਾਂ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਚੈਨਾਂ ਪਵਾਈਆਂ, ਇੰਨੇ ਪੈਂਚਰ ਲਵਾਏ, ਫਿਰ ਇਹ ਜਦੋਂ ਪੈਂਚਰ ਹੁੰਦੇ ਸੀ ਫਿਰ ਅੱਕ ਥੱਕ ਤਾਂ ਜਾਂਦੇ ਹੋਵੋਗੇ ਯਾਰ ਵੀ ਹੁਣ ਗਾਂਹ ਨੂੰ ਕਿਵੇਂ ਵਧੀਏ, ਹੁਣ ਮੁਸ਼ਕਲ ਔਖੀ ਹੋ ਗਈ, ਮੰਜ਼ਿਲ ਔਖੀ ਹੋ ਗਈ।
ਨਹੀਂ ਜੀ, ਜਦੋਂ ਕੋਈ ਯਾਤਰਾ ਬੰਦਾ ਆਰੰਭ ਕਰਦਾ ਹੈਗਾ, ਹੌਸਲਾ, ਹਿੰਮਤ, ਦਲੇਰੀ ਰੱਖਣੀ ਪੈਂਦੀ ਹੈਗੀ, ਹੌਸਲੇ ਦੇ ਨਾਲ ਅੱਗੇ ਵਧਣਾ ਪੈਂਦਾ ਹੈਗਾ।
ਹੂੰ ਹੂੰ ਹੂੰ
ਚਾਹੇ cycle ਪੈਂਚਰ ਦਾ ਸੀ, ਪੈਂਚਰ ਖੁਦ ਲਾ ਲਈਦੇ ਸੀਗਾ, ਕਿਉਂ ਵੀਹ ਪੈਂਚਰਾਂ ਵਿੱਚੋਂ ਦਸ ਪੈਂਚਰ ਮੈਂ ਖੁਦ ਹੱਥੀਂ ਲਾਏ ਹੈਗੇ, ਜੋ ਕਿ ਮੈਨੂੰ ਕੋਈ ਸਾਰਾ cycle ਦਾ ਸਮਾਨ ਮੇਰੇ ਕੋਲ ਹੀ ਸੀਗਾ।
ਅੱਛਾ। ਹੂੰ
ਪੂਰੀ ਮਿਲ ਕੇ ਤਿਆਰੀ ਦੇ ਨਾਲ ਮੈਂ ਘਰੋਂ ਨਿਕਲਿਆ ਸੀਗਾ। ਅਰਦਾਸ ਬੇਨਤੀ ਕੀਤੀ ਤੇ ਪਰਮਾਤਮਾ ਦੇ ਓਟ ਆਸਰਾ ਲੈ ਕੇ ਤੇ ਮੈਂ ਇਹ ਯਾਤਰਾ ਆਰੰਭ ਕੀਤੀ ਸੀਗੀ।
ਹੂੰ ਜਿਸ ਤਰ੍ਹਾਂ ਮਾਵਾਂ ਨੂੰ ਫਿਕਰ ਹੁੰਦਾ, ਫਿਰ ਮਾਵਾਂ ਨੇ ਫਿਕਰ ਕੀਤੀ ਹੋਊਗੀ, ਮਾਂ ਨੇ ਫਿਕਰ ਕੀਤੀ ਹੋਊਗੀ।
ਵੇਖੋ ਬਾਈ ਜੀ, ਜਿਹੜੀ ਮਾਂ ਹੁੰਦੀ ਹੈ, ਮਾਂ ਤਾਂ ਮਾਂ ਹੀ ਹੁੰਦੀ ਹੈਗੀ।
ਹੂੰ ਹੂੰ ਜੀ।
ਮਾਂ ਨੇ ਜਦੋਂ ਮੈਂ ਆਪਣੀ ਮਾਤਾ ਨੂੰ ਇੱਕ ਇਸ ਯਾਤਰਾ ਬਾਰੇ ਗੱਲ ਕੀਤੀ, ਹਾਂ, ਤੇ ਉਹਨਾਂ ਨੇ ਮੈਨੂੰ ਪਹਿਲੇ ਬੋਲ ਹੀ ਮਿਲ ਕੇ ਯਾਤਰਾ ਬਾਰੇ ਕਹਿ ਦਿੱਤਾ ਵੀ ਪੁੱਤ ਤੂੰ ਜਾ ਵੜਾ, ਯਾਤਰਾ ਕਰਨੀ ਤੇਰਾ ਮਨ ਕਰਦਾ ਹੈ ਤੇ ਜਾ ਵੜਾ।
ਹੂੰ ਦੱਸਿਆ। ਹੂੰ ਹੂੰ ਅੱਛਾ।
ਮੇਰੀ ਮਾਂ ਦਾ ਬਹੁਤ ਵੱਡਾ ਰੋਲ ਹੈ ਮੈਨੂੰ ਇਹ ਯਾਤਰਾ ਦੇ ਵਿੱਚ, ਹੱਥ ਮੇਰੀ ਮਾਤਾ ਦਾ ਹੈਗਾ, ਜੋ ਅੱਜ ਤੱਕ ਪਰਮਾਤਮਾ ਨੇ ਮੈਨੂੰ ਮਿਲ ਕੇ ਇੱਥੋਂ ਤੱਕ ਸਫਲੀ ਕੀਤਾ ਹੈਗਾ।
ਹੂੰ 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 ਤੇ ਇੱਕ ਇੱਕ ਗੱਲ ਹੋਰ ਜੀ, ਜਿੱਦਾਂ ਤੁਸੀਂ ਦੱਸਿਆ ਦਿੱਕਤਾਂ ਕੁਛ ਕੁ ਆਈਆਂ, ਹੋਰ ਕੀ ਕੀ ਦਿੱਕਤਾਂ ਆਈਆਂ? ਕਿਉਂਕਿ ਤੁਹਾਡੀ ਵੀਡੀਓ ਦੇਖ ਕੇ ਕੋਈ ਹੋਰ ਵੀ ਸੋਚੂਗਾ ਅਸੀਂ ਯਾਤਰਾ ਕਰੀਏ, ਕੀ ਕੀ ਦਿੱਕਤਾਂ ਆਉਂਦੀਆਂ ਜਾਂ ਕੀ ਕੀ ਦਿੱਕਤਾਂ ਆਈਆਂ ਤੁਹਾਨੂੰ?
ਵੇਖੋ, ਜਿਹੜਾ ਪੰਜਾਬੀ ਖਾਣਾ ਹੈ, ਇਹ ਰਸਤੇ ਵਿੱਚ ਜੋ ਪੰਜਾਬ ਦਾ ਖਾਣਾ ਹੈਗਾ ਬਹੁਤ ਵਧੀਆ ਖਾਣਾ ਹੈ, ਰਸਤੇ 'ਚ ਉਹ ਨਹੀਂ ਮਿਲਦਾ ਸੀਗਾ।
ਹੂੰ ਹੂੰ ਹੂੰ
ਜਿਵੇਂ ਨਾਗਾਲੈਂਡ ਦੇ ਵਿੱਚ ਲੋਕਾਂ ਦਾ ਖਾਣਾ ਬਹੁਤ ਹੋਰ ਤਰ੍ਹਾਂ, ਆਪਣਾ ਆਪਣਾ ਉਹਨਾਂ ਦਾ ਮਤਲਬ ਕਿ ਜਿਸ ਤਰ੍ਹਾਂ ਖਾਣਾ ਉਹਨਾਂ ਨੂੰ ਚੰਗਾ ਲੱਗਦਾ ਹੈਗਾ, ਜਾਂ ਹੋਰ ਵੀ ਸਟੇਟਾਂ ਵਿੱਚ ਮਤਲਬ ਕਿ ਖਾਣਾ ਮੈਨੂੰ ਨਹੀਂ ਮਤਲਬ ਕਿ ਮਿਲਿਆ।
ਹੂੰ
ਉੱਥੇ ਕੋਈ ਛੋਲੇ ਖਾ ਕੇ, ਪੀਸ ਖਾ ਕੇ, ਕੋਈ ਬਿਸਕੁਟ ਵਗੈਰਾ ਖਾ ਕੇ ਗੁਜ਼ਾਰਾ ਕੀਤਾ ਉਹਨਾਂ ਸਟੇਟਾਂ ਵਿੱਚ ਤੇ ਅੱਗੇ ਵੱਧਦਾ ਗਿਆ।
ਹੂੰ
ਮੈਨੂੰ ਹੋਰ ਕੋਈ ਦਿੱਕਤ ਨਹੀਂ ਆਈਗੀ।
ਹੂੰ ਅੱਛਾ, ਠੀਕ ਹੈ। ਤੇ ਜਿ- ਜਿਵੇਂ ਆਪਾਂ ਬਾਪੂ ਜੀ ਤੁਸੀਂ ਦੱਸ ਰਹੇ ਸੀ ਵੀ ਉਸ ਤੋਂ ਆਉਣ ਤੋਂ ਬਾਅਦ ਤੁਸੀਂ ਇੱਕ ਸੁਸਾਇਟੀ ਸ਼ੁਰੂ ਕੀਤੀ।
ਹਾਂ ਜੀ, ਤਕਰੀਬਨ ਢਾਈ ਕੁ ਸਾਲ ਹੋ ਗਏ।
ਹੂੰ
ਇੱਥੋਂ ਗਿੱਦੜਬਾਹਾ ਦਾ ਇੱਕ ਵਕੀਲ ਸਾਹਿਬ ਵੀਪੀ ਕਿੱਟੀ ਧੀਰ, ਜਿਨ੍ਹਾਂ ਨੇ ਮੇਰੀ ਸੁਸਾਇਟੀ ਬਣਾ ਦਿੱਤੀ ਹੈ, ਜਿਸ ਸੁਸਾਇਟੀ ਦਾ ਨਾਂ ਨਾਨਕ ਤੇਰਾਂ ਤੇਰਾਂ ਸੁਸਾਇਟੀ ਰੱਖਿਆ ਗਿਆ।
ਹੂੰ ਹੂੰ
ਤੇ ਉਸ ਦੇ ਵਿੱਚ ਅਸੀਂ ਲੋੜਵੰਦਾਂ ਦੁਖੀਆਂ ਦੇ ਲੜਕਿਆਂ ਦੀ ਸ਼ਾਦੀ, ਜਿੰਨਾ ਕੁ ਸਾਡੇ ਕੋਲ ਪੈਸੇ ਹੁੰਦੇ ਹੈਗੇ, ਅਸੀਂ ਉੱਥੇ ਉਹ ਪੈਸਾ ਮਿਲ ਕੇ ਲੋੜਵੰਦਾਂ ਤੇ ਦੁਖੀਆਂ ਤੇ ਅਸੀਂ ਲੈ ਕੇ ਉਹ ਸੇਵਾ ਪਾਉਣ ਚਲੇ ਜਾਂਦੇ ਹਾਂ।
ਹੂੰ ਹੂੰ
ਜੋ ਮੇਰੇ ਕੋਲ ਮੋਟਰਸਾਈਕਲ ਹੈਗਾ, ਇਸ 'ਤੇ ਪੰਜਾਬ ਤੱਕ ਸੁਸਾਇਟੀ ਬਣੀ ਹੈ।
ਹੂੰ
ਪੰਜਾਬ ਦਾ ਕੋਈ ਵੀ ਕੋਨਾ ਹੋਵੇ, ਉੱਥੇ ਅਸੀਂ ਸੇਵਾ ਲੈ ਕੇ ਸੁਸਾਇਟੀ ਵੱਲੋਂ ਕੁਛ ਸਾਨੂੰ ਲੋਕ ਬਾਹਰਲੇ ਮੁਲਕ ਤੋਂ ਵੀਰ ਕੁਛ ਸਾਨੂੰ ਸਹਾਇਤਾ ਭੇਜਦੇ ਹੈਗੇ, ਉਹ ਸਹਾਇਤਾ ਲੈ ਕੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀਰਾਂ ਦਾ, ਜਿਨ੍ਹਾਂ ਨੇ ਮਿਲ ਕੇ ਸਾਡੀ ਸੁਸਾਇਟੀ ਨੂੰ ਮਿਲ ਕੇ ਚੰਗਾ ਜਾਣਿਆ।
ਹੂੰ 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 ਸਹਾਇਤਾ ਭੇਜਦੇ ਨੇ। ਹੂੰ ਹੂੰ
ਚੰਗਾ ਕੰਮ ਅਸੀਂ ਕਰ ਰਹੇ ਹਾਂ ਜੀ, ਕਿਉਂਕਿ ਜ਼ਿੰਦਗੀ ਵਿੱਚ ਬਾਬੇ ਨਾਨਕ ਨੇ ਜੋ ਉਪਦੇਸ਼ ਦਿੱਤਾ ਵੀ ਚੰਗਾ ਕੰਮ ਹੀ ਕਰਦੇ ਜਾਈਏ, ਚੰਗੇ ਕੰਮ ਦੇ ਨਾਲ ਚੰਗਾ ਜੀ।
ਹੂੰ ਹੂੰ ਇੱਕ ਗੱਲ ਹੋਰ ਬਾਬਾ ਜੀ, ਕਿੰਨੀਆਂ ਪੜ੍ਹੇ ਹੋ? ਕਿਉਂਕਿ ਕਹਿੰਦੇ ਦੁਨੀਆ ਤਾਂ ਜਿਹੜਾ ਪੜ੍ਹਿਆ ਲਿਖਿਆ ਬੰਦਾ ਦੁਨੀਆ ਉਹੀ ਘੁੰਮ ਸਕਦਾ।
ਬਿਲਕੁਲ ਜੀ। ਮੈਂ ਜੀ ਆਪਣੀ ਪੜ੍ਹਾਈ ਸਿਰਫ ਅੱਠ ਜਮਾਤਾਂ ਤੱਕ ਕੀਤੀ ਹੈ, ਜੋ ਅੱਠਵੀਂ ਤੱਕ ਹਿੰਦੀ ਲੱਗੀ ਸੀਗੀ, ਮੈਂ ਅੱਠਵੀਂ ਪਾਸ ਕੀਤੀ ਹੈ।
ਹੂੰ ਕਹਿੰਦੇ ਅੱਛਾ। ਹੂੰ
ਉਹ ਜੋ ਹਿੰਦੀ ਭਾਸ਼ਾ ਸੀਗੀ, ਰਾਸ਼ਟਰੀ ਭਾਸ਼ਾ, ਉਹ ਪੂਰੇ ਭਾਰਤ ਦੇ ਵਿੱਚ ਮੈਨੂੰ ਉਹ ਭਾਸ਼ਾ ਨੇ ਕੰਮ ਦਿੱਤਾ, ਜੋ ਕਿ ਮੈਂ ਲੋਕਾਂ ਨਾਲ ਤਾਲਮੇਲ ਕਰਦਾ, ਹਿੰਦੀ ਭਾਸ਼ਾ ਬੋਲ ਕੇ ਰਸਤਾ ਲੈਣਾ, ਕੋਈ ਵੀ ਗੱਲ ਹੋਣੀ ਹਿੰਦੀ 'ਚ ਕਰਕੇ ਤਾਂ ਮੈਂ ਅਗਲਾ ਸਫ਼ਰ ਆਪਦਾ ਜਾਰੀ ਰੱਖਦਾ ਸੀਗਾ।
ਹੂੰ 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 ਜੀ। ਤੇ ਜਿੱਦਾਂ ਬਾਪੂ ਜੀ ਸੁਸਾਇਟੀ ਚੱਲਦੀ ਹੈ ਤੁਹਾਡੀ, ਫਿਰ ਸੁਸਾਇਟੀ ਦੇ ਕਿੱਥੇ ਕਿੱਥੇ ਸੁਸਾਇਟੀ ਮਦਦ ਕਰਦੀ ਆ ਪੰਜਾਬ ਦੇ ਵਿੱਚ, ਜਾਂ ਪੰਜਾਬ ਦੇ ਕਿਹੜੇ ਕਿਹੜੇ ਕੋਨਿਆਂ ਤੇ ਹੈਲਪ ਕਰਦੀ ਆ?
ਪੰਜਾਬ ਦਾ ਕੋਈ ਵੀ ਜ਼ਿਲ੍ਹਾ ਹੋਵੇ, ਪੰਜਾਬ ਦਾ ਕੋਈ ਵੀ ਕੋਨਾ ਹੋਵੇ, ਜਿਹੜਾ ਮੇਰੇ ਕੋਲ ਮੋਟਰਸਾਈਕਲ ਨਾ ਬਾਈ ਜੀ, ਇਹ ਮੋਟਰਸਾਈਕਲ ਤੇ ਜਾਈਦਾ, ਚਾਹੇ ਉਹ ਹਜ਼ਾਰ ਕਿਲੋਮੀਟਰ ਹੋਵੇ, ਭਾਵੇਂ ਕਿੰਨਾ ਵੀ ਹੋਵੇ, ਤੇ ਜਦੋਂ ਕੋਈ ਦੁਖੀ ਪਰਿਵਾਰ ਦੀ ਕੋਈ ਵੀਡੀਓ ਆਉਂਦੀ ਹੈ ਤਾਂ ਫਿਰ ਮਿਲ ਕੇ ਰਿਹਾ ਨਹੀਂ ਜਾਂਦਾ ਗਾ ਵੀ ਉਸ ਥਾਂ ਤੇ ਸੇਵਾ ਪਾਉਣੀ ਹੈਗੀ।
ਹੂੰ ਅੱਛਾ। ਹੂੰ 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 ਹੂੰ
ਤੇ ਫਿਰ ਪਿੰਡ ਦੇ ਵਿੱਚ ਵੀ ਜਾਂ ਆਸੇ-ਪਾਸੇ ਨੇੜੇ ਨੇੜੇ ਪਿੰਡ ਬਹੁਤ ਮੈਨੂੰ ਫੋਨ ਆਉਂਦੇ ਹੈਗੇ ਮਿਲ ਕੇ ਵੀ ਸਾਨੂੰ ਹੈਲਪ ਦੀ ਲੋੜ ਹੈਗੀ। ਅਸੀਂ ਉਸ ਨੂੰ ਸੁਸਾਇਟੀ ਵੱਲੋਂ ਵੇਖ ਕੇ ਵੀ ਵਾਕਈ ਹੈਲਪ ਦਾ ਲੋੜਵੰਦ ਪਰਿਵਾਰ ਹੈ, ਅਸੀਂ ਉੱਥੇ ਮਿਲ ਕੇ ਚਲੇ ਜਾਂਦੇ ਹਾਂ।
ਜੀ।
ਜਿਵੇਂ ਇੱਕ ਵਿਚਾਰਾ ਕੋਈ ਗ੍ਰੰਥੀ ਵੀਰ ਸੀ, ਉਹਦੀ ਲੜਕੀ ਦੀ ਸ਼ਾਦੀ ਸੀਗੀ, ਉਹ ਸਾਡੇ ਕੋਲ ਵੀਡੀਓ ਆਈ ਹੈਗੀ, ਤੇ ਫਿਰੋਜ਼ਪੁਰ ਦਾ ਪਿੰਡ ਅਟਾਰੀ, ਅਸੀਂ ਉੱਥੇ ਕੁਛ ਸਾਡੇ ਪਿੰਡ ਨੇ ਸਹਿਯੋਗ ਦਿੱਤਾ, ਵੀਹ ਪੱਚੀ ਸੂਟ ਦਿੱਤੇ, ਕੁਛ ਪੰਜ ਸੱਤ ਹਜ਼ਾਰ ਰੁਪਇਆ ਲੈ ਕੇ ਅਸੀਂ ਉਸ ਧੀ ਦੇ ਘਰੇ ਪਹੁੰਚੇ, ਉੱਥੇ ਸੇਵਾ ਪਾ ਕੇ ਆਏ।
ਹੂੰ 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 ਜੀ। ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਮੋਟਰਸਾਈਕਲ ਤੇ ਜਾਂਦੇ ਹੋ, ਜਿਵੇਂ ਮੋਟਰਸਾਈਕਲ ਮੋਡੀਫਾਈ ਆ ਹਨਾ, ਤੇ ਫਿਰ ਪੁਲਿਸ ਪੁਲਿਸ ਨਹੀਂ ਰੋਕਦੀ ਵੀ ਭਾਈ ਆ ਸਟਿੱਕਰ ਲਾਏ ਆ, ਇਹ ਕਿਵੇਂ ਲਾਏ ਆ?
ਦੇਖੋ ਜੀ, ਮੈਨੂੰ ਅੱਜ ਤੱਕ ਪੰਜਾਬ ਪੁਲਿਸ ਨੇ ਕਿਸੇ ਨੇ ਨਹੀਂ ਰੋਕਿਆ ਗਾ ਵੀ, ਬਿਲਕੁਲ ਨਹੀਂ ਜੀ।
ਹੂੰ ਹੂੰ ਅੱਛਾ, ਰੋਕ ਕਦੇ ਨਹੀਂ ਰੋਕਿਆ? ਹੂੰ
ਬਸ ਕਿਉਂਕਿ ਆਪਣਾ ਸੱਚੇ ਮਨੋਂ ਜਾਂਦੇ ਆ।
ਹੂੰ
ਜੋ ਕੁਛ ਜੋ ਮੇਰੀਆਂ ਵੀਡੀਓ ਬਣੀਆਂ ਫੇਸਬੁੱਕ ਦੇ ਵਿੱਚ ਬਹੁਤ ਜ਼ਿਆਦਾ ਪੰਜਾਬ ਦੇ ਕੋਨੇ ਤੱਕ, ਪੰਜਾਬ ਦਾ ਕੋਨਾ ਹੀ ਨਹੀਂ, ਇੱਕ ਵਾਰੀ ਮਿਲ ਕੇ ਬੜੂ ਸਾਹਿਬ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਚਿਆਂ ਤੇ ਬੱਦਲ ਫਟਿਆ ਸੀਗਾ, ਉਹ ਇੱਕ ਛੋਟਾ ਸਟੈਪ ਦੇਖਿਆ, ਵੀਡੀਓ ਦੇਖੀ ਤਾਂ ਮੋਟਰਸਾਈਕਲ ਉਧਰ ਨੂੰ ਚੱਕਤਾ।
ਹੂੰ। ਅੱਛਾ।
ਉੱਥੇ ਦੋ ਦਿਨਾਂ ਵਿੱਚ ਅਸੀਂ ਕੰਬਲ ਖੇਸ ਪੂਰਾ ਮਿਲ ਕੇ ਪੂਰੀ ਗੰਢ ਬੰਨ੍ਹ ਕੇ, ਮੇਰੇ ਮੋਟਰਸਾਈਕਲ ਵੱਡੀ ਕਾਠੀ ਲੱਗੀ, ਚੌੜੀ ਕਾਠੀ ਲੱਗੀ ਹੈਗੀ, ਉਹਦੇ ਤੇ ਪੂਰਾ ਮਿਲ ਕੇ
ਹੂੰ। ਹੂੰ। ਹੂੰ।
ਬੰਨ੍ਹ ਕੇ ਕੰਬਲ ਖੇਸ ਤੇ ਮੈਂ ਉੱਥੇ ਬੜੂ ਸਾਹਿਬ ਦੋ ਦਿਨ ਪਹੁੰਚ ਗਿਆ ਤੇ ਉੱਥੇ ਸੇਵਾ ਪਾ ਕੇ ਦੋ ਦਿਨ ਚਾਰ ਦਿਨ ਤੇ ਮੈਂ ਪਿੰਡ ਕੋਟ ਪਈ ਵਾਪਸ ਆ ਗਿਆ ਸੀਗਾ।
ਹੂੰ। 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 ਤੇ ਜੇ ਜਿਹੜੇ ਬਾਪੂ ਜੀ ਬਹੁਤ ਜਿਹੜੇ ਲੋਕ ਹੈ ਸੇਵਾ ਬਾਰੇ ਕਈ ਤਾਂ ਸੋਚਦੇ ਹੀ ਨਹੀਂ, ਤੁਹਾਡੇ ਮਨ 'ਚ ਕਿੱਥੋਂ ਆਉਂਦਾ ਵੀ ਸੇਵਾ ਕਰੀਏ ਆਪਾਂ?
ਦੇਖੋ ਜੀ, ਆਪਾਂ ਨੂੰ ਬਾਬੇ ਨਾਨਕ ਨੇ ਸਿਖਾਈ ਇਹ ਹੈ ਜੀ, ਲੋੜਵੰਦਾਂ ਦੀ ਮਦਦ ਕਰਨਾ।
ਹੂੰ। ਹੂੰ।
ਹਾਂਜੀ, ਉਹ ਆਪਣਾ ਪਹਿਲਾ ਮਿਲ ਕੇ ਧਰਮ ਹੈ ਜੀ।
ਹੂੰ। ਹੂੰ।
ਭਾਵਾਂ ਦੀ ਹਿੰਦੂ ਵੀਰ ਹੈ, ਸਿੱਖ ਹੈ, ਈਸਾਈ ਹੈ, ਜੋ ਵੀ ਵਰਗ ਦਾ ਜੋ ਵੀ ਧਰਮ ਹੈ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਵੀਰ ਮੈਂ। ਪਰ ਜਦੋਂ ਮੈਨੂੰ ਕੋਈ ਵੀਡੀਓ ਨਜ਼ਰ ਆਉਂਦੀ ਹੈ ਫਿਰ ਮੈਥੋਂ ਰੁਕਿਆ ਨਹੀਂ ਜਾਂਦਾ। ਜਿੰਨੇ ਕੁ ਪੈਸੇ ਹੁੰਦੇ ਆ ਜੇਬ 'ਚ, ਸੁਸਾਇਟੀ ਵੱਲੋਂ ਮਿਲਦੇ ਆ ਜਾਂ ਨਗਰ ਨੂੰ ਮਿਲਦੇ ਆ ਜਾਂ ਕੋਈ ਖੱਬੇ ਸੱਜੇ ਵੀਰ ਦਿੰਦਾ ਹੈ, ਉਹ ਜਿੰਨੀ ਵੀ ਹੈਲਪ ਹੁੰਦੀ ਹੈ ਉਹ ਲੈ ਕੇ ਉਸ ਘਰ ਤੱਕ ਪਹੁੰਚ ਜਾਈਦਾ ਜੀ।
ਹੂੰ। ਹੂੰ। ਬਾਬਾ ਜੀ ਕਈ ਵਾਰੀ ਇਹ ਵੀ ਹੁੰਦਾ ਹੋਊਗਾ ਜੇਬ 'ਚ ਪੈਸੇ ਵੀ ਨਹੀਂ ਹੁੰਦੇ ਹੋਣਗੇ, ਜਿਵੇਂ ਤੁਸੀਂ ਦੱਸਿਆ ਕਿਸੇ ਤੋਂ ਪੈਸੇ ਲੈ ਕੇ ਵੀ ਦੇ ਆਉਂਦੇ ਹੋਣਗੇ ਸੇਵਾ 'ਚ, ਵੀ ਭਾਈ ਕੋਈ ਗੱਲ ਨਹੀਂ ਤੁਹਾਨੂੰ ਦੇ ਦਿਆਂਗੇ, ਮੈਂ ਸੇਵਾ ਕਰਨ ਜਾਣਾ।
ਨਹੀਂ ਜੀ, ਸਾਡੀ ਇੱਕ ਜਿਹੜੀ ਸੁਸਾਇਟੀ ਬਣੀ ਨਾ, ਅਸੀਂ ਮਹੀਨੇ ਦਾ ਅਸੀਂ ਦਸਵੰਧ ਕੱਢਦੇ ਜੀ।
ਹੂੰ।
ਅਸੀਂ ਸੱਤ ਜਣੇ ਸੁਸਾਇਟੀ 'ਚ ਕੰਮ ਕਰਦੇ ਹਾਂ ਜੀ।
ਅੱਛਾ। ਹੂੰ।
ਸਾਡੇ ਕੋਲੇ ਮਹੀਨੇ ਬਾਅਦ ਉਹ ਪੈਸਾ ਆਉਂਦਾ ਹੈ, ਜੇ ਕੋਈ ਕਿਸੇ ਨੂੰ ਦਿੱਤਾ ਤਾਂ ਠੀਕ ਹੈ, ਨਹੀਂ ਤਾਂ ਜਿਹੜੇ ਸਾਡੇ ਕੋਲੇ ਹੁੰਦੇ ਆ ਅਸੀਂ ਉਹ ਪੈਸੇ ਲੈ ਕੇ ਉੱਥੇ ਸੇਵਾ ਪਾ ਹੀ ਦਈਦੀ ਹੈ ਜੀ।
ਹੂੰ ਜੀ ਬਾਬਾ ਜੀ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਸਮਾਂ ਲਿਆ, ਬਹੁਤ ਵਧੀਆ ਲੱਗਿਆ ਜੀ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡੇ, ਤੁਹਾਡੇ ਸਾਰੇ ਟੀਮ ਦਾ ਵੀਰੇ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਨਾਲ ਗੱਲਬਾਤ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ।
ਜੀ ਬਹੁਤ ਬਹੁਤ ਸ਼ੁਕਰੀਆ ਜੀ।
ਤੇ ਮੈਂ ਸਾਰੇ ਵੀਰਾਂ ਭੈਣਾਂ ਨੂੰ ਵੀ ਮੇਰੀ ਬੇਨਤੀ ਹੈਗੀ ਵੀ ਮੈਨੂੰ ਇੰਨੀ ਖੁਸ਼ੀ ਹੋਈ ਹੈ ਤੁਹਾਡੇ ਨਾਲ ਮਿਲ ਕੇ, ਕਿਉਂਕਿ ਮੈਂ ਤੁਹਾਨੂੰ ਵੀ ਨਹੀਂ ਜ਼ਿੰਦਗੀ 'ਚ ਭੁੱਲ ਸਕਦਾ, ਜਿਹੜਾ ਕਿ ਮਤਲਬ ਕਿ ਪੂਰੇ ਭਾਰਤ ਦੇ ਲੋਕਾਂ ਨੂੰ ਨਹੀਂ ਭੁੱਲ ਸਕਦਾ, ਨਾ ਹੀ ਮੈਂ ਤੁਹਾਨੂੰ ਭੁੱਲ ਸਕਦਾ ਬਾਈ।
ਜੀ। ਹੂੰ। ਹੂੰ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਬਾਪੂ ਜੀ ਹੋਰਾਂ ਨਾਲ ਗੱਲਬਾਤ ਕੀਤੀ, ਬਾਬਾ ਜੀ ਹੋਰਾਂ ਨਾਲ। ਤੁਹਾਨੂੰ ਇਹ ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ, ਜੁੜੇ ਰਹੋ Safar Television ਨਾਲ। ਧੰਨਵਾਦ।